ਗਰਮੀ ਦੇ ਮੌਸਮ ਵਿੱਚ ਮਨੁੱਖ ਦੇ ਨਾਲ ਨਾਲ ਸਾਰੇ ਪ੍ਰਾਣੀਆਂ ਨੂੰ ਪਾਣੀ ਦੀ ਵੱਧ ਲੋੜ ਹੁੰਦੀ ਹੈ। ਮਨੁੱਖ ਤਾਂ ਪਾਣੀ ਦਾ ਪ੍ਰਬੰਧ ਕਰ ਲੈਂਦਾ ਹੈ ਪਰ ਬੇਜ਼ੁਬਾਨ ਪੰਛੀ ਅਤੇ ਪਸ਼ੂਆਂ ਨੂੰ ਤਪਦੀ ਗਰਮੀ ਵਿੱਚ ਪਾਣੀ ਲਈ ਭਟਕਣਾ ਪੈਂਦਾ ਹੈ। ਪਾਣੀ ਨਾ ਮਿਲੇ ਤਾਂ ਪੰਛੀ ਬੇਹੋਸ਼ ਹੋ ਕੇ ਡਿੱਗ ਪੈਂਦੇ ਹਨ। ਇਸੇ ਦੇ ਚਲਦਿਆਂ ਸਮਾਜ ਸੇਵੀ ਅਤੇ ਵਾਤਾਵਰਣ ਨੂੰ ਸਮਰਪਿਤ ਸੰਸਥਾ ਆਸਰਾ ਫਾਊਂਡੇਸ਼ਨ શ્રી ਅਨੰਦਪੁਰ ਸਾਹਿਬ ਤੇ ਅਲਾਈਅੰਸ ਕਲੱਬ ਇੰਟਰਨੈਸ਼ਨਲ શ્રી ਅਨੰਦਪੁਰ ਸਾਹਿਬ ਵੱਲੋਂ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੱਧਦੀ ਗਰਮੀ ਦੇ ਚੱਲਦਿਆਂ ਪੰਛੀਆਂ ਦੇ ਪਾਣੀ ਪੀਣ ਲਈ ਲੋਕਾਂ ਨੂੰ ਮਿੱਟੀ ਦੇ ਕਟੋਰੇ ਵੰਡੇ ਗਏ ਇਸ ਮੌਕੇ ਆਸਰਾ ਫਾਊਂਡੇਸ਼ਨ ਦੇ ਪ੍ਰਧਾਨ ਮਾਸਟਰ ਸੰਜੀਵ ਧਰਮਾਣੀ ਅਤੇ ਅਲਾਈਅੰਸ ਕਲੱਬ ਸ੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਦਵਿੰਦਰ ਪਾਲ ਸਿੰਘ ਨੇ ਕਿਹਾ ਕਿ ਆਪਣੇ ਘਰਾਂ ਦੀਆਂ ਛੱਤਾਂ ਤੇ ਸਾਨੂੰ ਵੱਧ ਤੋਂ ਵੱਧ ਕਸੋਰੇ ਪਾਣੀ ਦੇ ਭਰ ਕੇ ਰੱਖਨੇ ਚਾਹੀਦੇ ਹਨ ਤਾਂ ਜੋ ਬੇਜ਼ੁਬਾਨ ਪੰਛੀਆਂ ਦੀ ਪਿਆਸ बुझाਉਣ ਯੋਗਦਾਨ ਪਾਇਆ ਜਾ ਸਕੇ ਇਸ ਮੌਕੇ ਵਿਸ਼ੇਸ਼ ਤੌਰ ਤੇ ਪੁਜੇ ਅਲਾਈਅንስ ਕਲੱਬ ਇੰਟਰਨੈਸ਼ਨਲ ਦੇ ਸਾਫਾ ਗਵਰਨਰ ਡਾਕਟਰ ਹਰਦੀਪ ਸਿੰਘ ਪੰਨੂ ਨੇ ਕਿਹਾ ਕਿ ਸਾਨੂੰ ਉਹਨਾਂ ਬੇਜ਼ੁਬਾਨ ਪੰਛੀਆਂ ਦੀ ਹਾਲਤ ਤੇ ਵੀ ਗੌਰ ਕਰਨਾ ਚਾਹੀਦਾ ਹੈ ਜੋ ਪਾਣੀ ਲਈ ਦਰ ਦਰ ਭਟਕਦੇ ਹਨ ਕੱਢੀ ਤੇ ਪੰਨੀ ਨਹੀਂ ਕਰੋ ਇਹ ਜੀ ਹਾਂ ਜੀ ਫੋਟੋ ਕਿਦਾ ਸਰਦਾਰ ਤੁਸੀਂ ਹਾਂ ਤੁਸੀਂ ਹਾਂ ਤੁਸੀਂ ਹਾਂ ਪੱਤੇ ਦੇ ਪਰ ਕੀ ਖਾਤੇ ਆਉਂਦੇ ਚਲੋ ਦੇਖਵਾ ਲੁੰਦੇ ਮੈਂ ਬੰਦੇ ਲੱਗੋਗੇ ਹਾਂ ਜੀ ਇਹਨੂੰ ਫੜਾਓ ਇੱਕ ਆਦਿ ਥਾਰੇ ਨੂੰ ਫੜਾ ਲਓ ਫੜਾਓ ਫੜਾਓ ਜਲਦੀ ਫੜ ਲਓ ਆ ਲੈ ਆ ਤੂੰ ਓਕੇ ਆਹ ਫੜੋ ਫੜੋ ਓਕੇ ਜੀ ਵੀਡੀਓ ਹੈ ਵੀਡੀਓ ਸ਼ੋਟ ਵੀਡੀਓ ਹੈ ਆਹ ਕੋਈ ਵੀਡੀਓ ਲੈ ਜਾਓ ਉਸੇ ਜਗਾਹਾਂ ਇੰਦੀ ਆਵਾਜ਼ਾਂ ਆਉਂਦੀਆਂ ਆਉਂਦੀਆਂ ਤੇ ਇੱਕ ਫੋਟੋ ਕਰਾ ਲਿਓ ਫੋਟੋ ਕਰਾ ਵੀਡੀਓ ਬਣਦੀ ਪਈ ਆ ਵਾ ਫੜਾਈ ਜੋ ਫੜਾਈਓ ਫੜਾਈਓ ਲੈ ਜਾ ਲੈ ਜਾ ਫੋਟੋ ਫੋਟੋ ਲੈ ਜਾ ਸ੍ਰੀ ਨਾਨਕਪੁਰ ਸਾਹਿਬ ਦੀ ਪਵਿੱਤਰ ਧਰਤੀ ਵਿੱਚ ਆਸਰਾ ਫਾਊਂਡੇਸ਼ਨ ਸ੍ਰੀ ਨਾਨਕਪੁਰ ਸਾਹਿਬ ਅਤੇ ਅਲਾਈਅੰਸ ਕਲੱਬ ਸ੍ਰੀ ਨਾਨਕਪੁਰ ਸਾਹਿਬ ਤੇ ਇਸ ਸਮੂਚੀ ਟੀਮ ਦੇ ਸਹਿਯੋਗ ਦੇ ਨਾਲ ਪાંਚੀਆਂ ਨੂੰ ਪਾਣੀ ਪਾਣ ਲਈ ਖੂਹੋਰੀਆਂ ਦਾ ਪ੍ਰਬੰਧ ਕੀਤਾ ਗਿਆ ਅਤੇ ਇਸ ਦੇ ਲਈ ਲੋਕਾਂ ਨੂੰ ਇੱਕ ਖੂਹੋਰੀਆਂ ਜਿਹੜੇ ਮੌਸਮ ਵਿੱਚ ਵੰਡੇ ਗਏ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਸਾਆਂ ਵਾਲੀਆਂ ਥਾਵਾਂ ਜਾਂ ਆਪਣੇ ਘਰਾਂ ਦੀ ਛੱਤਾਂ ਤੇ ਪਾਣੀ ਜਰੂਰ ਰੱਖਦੇ ਰਹਿਣ ਤੇ ਉਸ ਨੂੰ ਬਦਲਦੇ ਰਹਿਣ ਤਾਂ ਜੋ ਇਸ ਗਰਮੀ ਦੇ ਮੌਸਮ ਵਿੱਚ ਪાંਛੀ ਬਿਰਿੰਦਿਆਂ ਤੇ ਜਾਨਵਰਾਂ ਦੀ ਜਿਹੜੀ ਜਾਨ ਬਚਾਈ ਜਾ ਸਕੇ ਤੇ ਮੈਂ ਇਸ ਇਹਨਾਂ ਸੰਸਥਾਵਾਂ ਦੇ ਬੜੀ ਉਪਰਾਲੇ ਲਈ ਭਰਪੂਰ ਸ਼ਲਾਘਾ ਕਰਦਾ ਹਾਂ ਧੰਨਵਾਦ ਜੀ ਅੱਜ ਅਨੰਤੋ ਸਾਹਿਬ ਇਸ ਪਵਿੱਤਰ ਧਰਤੀ ਤੇ ਇਸ ਗਰਮੀ ਦੇ ਕੋਹੋਰ ਗਰਮੀ ਦੇ ਮੌਸਮ ਵਿੱਚ ਪੰਛੀਆਂ ਵਾਸਤੇ ਪਾਣੀ ਦੇ ਇੰਤਜ਼ਾਮ ਵਾਸਤੇ ਕਸੋਰਿਆਂ ਦੀ ਮੁਫਤ ਸੇਵਾ ਕੀਤੀ ਗਈ ਅੱਜ ਇਸ ਕੰਮ ਵਿੱਚ ਆਸਰਾ ਫਾਊਂਡੇਸ਼ਨ શ્રી ਨਨਪੁਰ ਸਾਹਿਬ ਅਤੇ ਲਾਇੰਸ ਕ੍ਰਾਫਟ શ્રી ਨਨਪੁਰ ਸਾਹਿਬ ਵੱਲੋਂ ਮਿਲ ਕੇ ਇਸ ਕੰਮ ਵਿੱਚ ਤੇ ਕਾਰਜ ਵਾਸਤੇ ਸੇਵਾ ਕੀਤੀ ਗਈ ਸਾਰਿਆਂ ਨੂੰ ਇਹ ਇਹ ਹੈ ਕਿ ਸਾਡੇ ਹੀ ਕੰਡੇ ਵਿਝੋ ਇਹਨਾਂ ਕਰੇ ਪੰਛੀ ਸਾਡੇ ਲੋਪ ਹੋ ਜਾਂਦੇ ਅਸੀਂ ਉਹਨਾਂ ਨੂੰ ਸੇਵਾ ਕਰਕੇ ਤਾਂ ਕਿ ਅਸੀਂ ਫੇਰ ਵਾਪਸ ਸਾਡੇ ਕੋਲ ਆਣ ਗਰਮੀ ਵਿੱਚ ਪਾਣੀ ਪਿਲਾ ਕੇ ਸਾਰਿਆਂ ਦੀ ਕੀਆ ਜਾਂਦਾ ਹੈ ਕਿ ਸਾ ਚਤਾਂ ਦੇ ਪਾਣੀ ਪਾਰ ਕੇ ਰੱਖੋ ਤਾਂ ਕਿ ਉਹ ਆਪਣੀ ਪਿਆਸ ਬੁਝਾ ਸਕਣ ਅਤੇ ਫਿਰ ਤੋਂ ਜੀਵਤ ਹੋ ਸਕਣ ਜੀ ਕਾ ਖਾਲਸਾ ਵਾਹੀ ਕੋ ਜੀ ਕੀ ਫਤਿਹ ਜਿਵੇਂ ਕਿ ਅੱਜ ਗਰਮੀ ਦਾ ਮੌਸਮ ਚੱਲ ਰਿਹਾ ਔਰ ਇਹਦੇ ਵਿੱਚ ਜਿਹੜੇ ਪੰਛੀ ਹੈ ਉਹਨਾਂ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਆਸਰਾ ਫਾਊਂਡੇਸ਼ਨ ਅਨੰਤੋ ਸਾਹਿਬ ਅਤੇ ਅਲਾਈయన్స్ ਕਲਬ ਇੰਟਰਨੈਸ਼ਨਲ ਜਿਹੜੀ ਸੰਸਥਾ ਹੈ ਉਹਦੇ ਅਨੰਤੋ ਸਾਹਿਬ ਦੇ ਜਿਹੜੇ ਜਿਹੜੇ ਸਾਡੀ ਇੱਥੇ ਸੰਸਥਾ ਹੈ ਉਹਨਾਂ ਬਲੂ ਡਲ ਕੇ ਕੁਪਰਾ ਦਾ ਕੀਤਾ ਗਿਆ ਤਾਂ ਕਿ ਮਤਲਬ ਜਿਹੜੇ ਪੰਛੀ ਹੈ ਉਹ ਗਰਮੀ ਦੇ ਮੌਸਮ ਵਿੱਚ ਜਿਹੜੇ ਹੈ ਪਾਣੀ ਤੋਂ ਤਰਸਦੇ ਮਰ ਨਾ ਜਾਣ ਉਹਨਾਂ ਦੀ ਜਾਨ ਬਚਾਈ ਜਾ ਸਕੇ ਉਹ ਸਭ ਤੋਂ ਵੱਡੀ ਗੱਲ ਇਥੋਂ ਇੱਕ ਪ੍ਰੇਰਨਾ ਅਸੀਂ ਦੇਣਾ ਚਾਹੁੰਦੇ ਆ ਜਿਨਾਂ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਉਹ ਮਤਲਬ ਜ਼ਰੂਰ ਆਪਣੇ ਘਰਾਂ ਦੇ ਉੱਪਰ ਇੱਕ ਉਪਰਾਲਾ ਕਰਨ ਕਿ ਮਤਲਬ ਪੰਛੀਆਂ ਨੂੰ ਜ਼ਰੂਰ ਉਹ ਪਾਣੀ ਵਾਸਤੇ ਕੋਈ ਨਾ ਕੋਈ ਪ੍ਰਬੰਧ ਕਰਨ ਇੱਥੇ ਅੱਜ ਤਕਰੀਬਨ 200 ਤੋਂ ਵੱਧ ਕਟੋਰੇ ਜਿਹੜੇ ਆ ਉਹ ਅੱਜ ਇੱਥੇ ਜੁਨਾਸ ਇਨਸਾਨਾਂ ਨਾਲ ਮਿਲ ਕੇ ਕੀਤੇ ਗਏ ਔਰ ਜਿਹੇ ਪਰਲੇ ਜਿਹੜੇ ਆਉਣ ਦੇ ਸਮੇਂ ਵਿੱਚ ਵੀ ਕੀਤੇ ਜਾਣਗੇ ਤੇ ਪ੍ਰੇਰਨਾ ਹੀ ਹੈ ਤਾਂ ਕਿ ਮਤਲਬ ਹੋਰ ਵੀ ਲੋਕ ਇਸ ਤੋਂ ਅੱਗੇ ਪ੍ਰੇਰਨਾ ਲੈ ਕੇ ਹੋਰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਸੇਵਾ ਕਰ ਸਕਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ